ਪੁਲਿਸ ਤੇ ਗੈਂਗਸਟਰਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਗੈਂਗਸਟਰ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਕਮਿਸ਼ਨਰੇਟ ਪੁਲਿਸ ਲੁਧਿਆਣਾ ਦੇ ਵੱਲੋਂ ਪਿੰਡ ਬੱਗੇ ਕਲਾਂ ਦੇ ਵਿੱਚ ਗੋਪੀ ਲਾਹੌਰੀਆ ਗੈਂਗ ਦੇ ਇੱਕ ਗੈਂਗ ਮੈਂਬਰ ਦੇ ਨਾਲ ਭਿਆਨਕ ਮੁਕਾਬਲਾ ਕੀਤਾ ਹੈ, ਜਿਸ ਦੇ ਵਿੱਚ ਉਹ ਦੋਨਾਂ ਪਾਸਿਆਂ ਤੋਂ ਕ੍ਰਾਸ ਫਾਇਰਿੰਗ ਜਿਹੜੀ ਹੈ ਉਹ ਹੋਈ ਹੈ ਔਰ ਇੱਕ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਕਿ ਵਾਲ-ਵਾਲ ਬਚਿਆ ਹੈ, ਜਿਸ ਦੀ ਪੱਗ ਦੇ ਲਾਗੋਂ ਦੀ ਗੋਲੀ ਲੰਘੀ ਹੈ। ਔਰ ਕ੍ਰਾਸ ਫਾਇਰਿੰਗ ਦੇ ਦੌਰਾਨ ਜਦੋਂ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਫਾਇਰਿੰਗ ਕੀਤੀ ਹੈ ਤਾਂ ਇੱਕ ਗੋਲੀ ਜਿਹੜੀ ਹੈ ਉਹ ਗੈਂਗਸਟਰ ਦੀ ਲੱਤ ਦੇ ਵਿੱਚ ਵੱਜੀ ਹੈ, ਜਿਸ ਕਾਰਨ ਉਹ ਜ਼ਖਮੀ ਹੋਇਆ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਇਹਨਾਂ ਗੈਂਗਸਟਰਾਂ ਦੇ ਵੱਲੋਂ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਟਿੱਬਾ ਰੋਡ ਤੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਇੱਕ ਸ਼ਖਸ ਦੇ ਘਰ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ ਔਰ ਜਿਸ ਮਾਮਲੇ ਦੇ ਵਿੱਚ ਪੁਲਿਸ ਨੂੰ ਇਹ ਪਹਿਲਾਂ ਤੋਂ ਹੀ ਲੋੜੀਂਦਾ ਸੀਗੇ ਔਰ ਇਹਨਾਂ ਦੇ ਉੱਪਰ ਪਹਿਲਾਂ ਤੋਂ ਹੀ ਮੁਕੱਦਮੇ ਜਿਹੜੇ ਉਹ ਦਰਜ ਸੀ ਔਰ ਲਗਾਤਾਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀਗੀ। ਔਰ ਫੜੇ ਹੋਏ ਗੈਂਗਸਟਰ ਸੂਰਜ ਵੱਲੋਂ ਵੈਪਨ ਰਿਕਵਰ ਕਰਨ ਗਈ ਹੋਈ ਸੀਗੀ ਪੁਲਿਸ ਔਰ ਜਿਸ ਸਮੇਂ ਵੈਪਨ ਰਿਕਵਰ ਕੀਤਾ ਜਾ ਰਿਹਾ ਸੀਗਾ, ਉਸੇ ਸਮੇਂ ਗੈਂਗਸਟਰ ਸੂਰਜ ਦੇ ਵੱਲੋਂ ਵੈਪਨ ਕੱਢ ਕੇ ਆਪਣਾ ਜਿਹੜਾ ਨਜਾਇਜ਼ ਵੈਪਨ ਸੀਗਾ, ਜਿਹਦੀ ਰਿਕਵਰੀ ਕਰਨ ਦੇ ਵਾਸਤੇ ਪੁਲਿਸ ਉਸ ਨੂੰ ਲੈ ਕੇ ਗਈ ਸੀ, ਉਸੇ ਵੈਪਨ ਦੇ ਨਾਲ ਉਸਨੇ ਪੁਲਿਸ ਦੇ ਉੱਪਰ ਕ੍ਰਾਸ ਫਾਇਰਿੰਗ ਕਰ ਦਿੱਤੀ।